ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਅੱਜ ਦੀ ਦੋਸਤੋ ਤੇਰੀ ਵੀਡੀਓ ਕਵਰ ਕਰ ਰਹੇ ਆਪਾਂ ਪਿੰਡ ਭੈਰੂ ਭੱਟੀ ਤੇ ਕੋਟਕਪੂਰੇ ਤੋਂ 10-12 ਕਿਲੋਮੀਟਰ ਦੂਰੀ ਤੇ ਰਹਿ ਗਿਆ। ਤੇ ਜੈਤੋ ਤੋਂ ਆਉਂਗੇ ਤਾਂ ਮੱਤਾ, ਮੱਤੇ ਦੇ ਨਾਲ ਹੀ ਪਿੰਡ ਹਰੀਨੌ ਤੇ ਹਰੀਨੌ ਦੇ ਨਾਲ ਹੀ ਆ ਗਿਆ ਪਿੰਡ ਭੈਰੂ ਭੱਟੀ। ਤੇ ਦੋਸਤੋ, ਬਾਈਆਂ ਨੇ ਦੂਜੇ ਸੂਏ ਝੋਟੀ ਸੇਲ ਕਰਨੀ ਆ ਤੇ ਬਹੁਤ ਠੰਡੀ ਸੀਲ ਆ। ਸਾਰੀ ਪਿੰਡੇ ਦੀ ਤੁਸੀਂ ਵਰਸਨ ਚੈੱਕ ਕਰ ਲਿਓ, ਥਣ ਲੇਵਾ ਚੈੱਕ ਕਰ ਲਿਓ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਪਈ ਆ। ਤੇ ਆਜੋ ਇੱਕ ਵਾਰੀ ਤੁਹਾਨੂੰ ਤੋਰ ਕੇ ਵਿਖਾਉਂਦੇ ਆ ਤੇ ਚੈੱਕ ਪਾਸ ਲਾਜ਼ਮੀ ਕਰਿਓ। ਖੋਲੋ ਬਾਈ ਜੀ ਇੱਕ ਵਾਰੀ। ਦੋਸਤੋ, ਚੈੱਕ ਪਾਸ ਤੁਸੀਂ ਕਰਨੀ ਆ ਤੇ ਨਿਗਾਹ ਆਪਾਂ ਮਰਾਉਣੀ ਆ। ਤੋਰ ਲਓ ਬਾਈ ਜੀ। ਬਸ। ਬੰਨ੍ਹ ਦਿਓ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਕਿੰਨਵਾਂ ਸੂਆ ਬਾਈ ਜੀ ਆ?
ਇਹ ਦੂਜਾ ਸੂਆ।
ਦੂਜੇ ਸੂਏ ਝੋਟੀ ਆ ਦੋਸਤੋ। ਤੇ ਕਿੰਨੇ ਦਿਨ ਬਾਕੀ ਹੈ ਜੀ?
ਬਸ ਇਹ ਦੋ ਦਿਨ ਮਸਾਂ ਹੀ ਹੋਰ।
ਲਓ ਦੋਸਤੋ, ਦਿਨ ਪੂਰਾ ਕਰਮ ਵਾਲੀ ਦੇ। ਚੈੱਕ ਪਾ ਬਹੁਤ ਚੰਗੀ ਨਸਲ ਦੀ, ਮੋਹਰਾ ਨਸਲ ਦੀ ਝੋਟੀ ਆ।
ਬਹੁਤ ਚੰਗੀ ਝੋਟੀ ਹੈ।
ਤੇ ਮੋਬਾਈਲ ਨੰਬਰ ਆਪਾਂ ਬਾਈ ਦਾ ਵੀਡੀਓ 'ਚ ਪਾਵਾਂਗੇ ਤੇ ਕਰੋ ਲਾਜ਼ਮੀ ਗੱਲਬਾਤ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਕਿੰਨੇ ਵੀ ਭਰਾ ਆਪਣੇ YouTube channel ਤੇ ਤੇ Facebook page ਤੇ ਜੁੜੇ ਆ, ਤੇ ਬੈਲ ਵਾਲਾ ਬਟਨ ਤੇ ਫੋਲੋ ਵਾਲਾ ਬਟਨ ਲਾਜ਼ਮੀ ਦਬਾ ਦਿਓ। ਤੇ ਜਿਹੜੀ ਆਉਣ ਵਾਲੀ ਅਪਡੇਟ ਆ ਤੁਹਾਡੇ ਤਾਈਂ ਬਹੁਤ ਆਸਾਨੀ ਤਾਈਂ ਪਹੁੰਚ ਸਕੇ। ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।